ਉਸ ਦੀ ਡਿਸਟ੍ਰਿਕਟ ਵਾਈਜ਼ ਉਸ ਗਿਆ, ਕਿਹੜੇ ਕਿਹੜੇ ਡਿਸਟ੍ਰਿਕਟ ਨੇ ਕਿੰਨੇ ਐਫ ਆਈ ਆਰ ਦਰਜ ਕੀਤੇ, ਕਿੰਨੇ ਅਚੀਵਮੈਂਟਸ ਉਹਨਾਂ ਦੇ ਰਹੇ, ਕਿੱਥੇ ਗੈਪਸ ਰਹਿ ਗਏ। ਤੇ ਸੈਕੰਡ ਪਾਰਟ ਦੇ ਵਿੱਚ every officer, every district S S P and Commissioner of Police and range D I G, they were asked to present their plan to execute ਕਿ ਇਕੱਤੀ ਮਈ ਤੱਕ ਕਿਵੇਂ ਸਾਰੀ ਸਟੇਟ ਨੂੰ ਡਰੱਗ ਫ੍ਰੀ ਬਣਾਇਆ ਜਾਊਗਾ। ਇਸ ਦੇ ਵਿੱਚ ਕਈ ਇੰਪੋਰਟੈਂਟ ਡਿਸੀਜਨਸ ਲਏ ਗਏ ਕਿ accountability of the officers will be fixed up to S H O level. Har S H O, Har sub divisional D S P, every officer will be responsible in his own area, accountable in his own area. So ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈਗੀ, ਉਹ ਜਿਹੜੀ ਪਰਫਾਰਮੈਂਸ ਉਹ ਐਸੈਸ ਕੀਤੀ ਜਾਊਗੀ with the help of professional ਜਿਹੜੇ ਸਾਡੇ ਜਿਹੜੇ ਪੈਰਾਮੀਟਰਸ ਹੈਗੇ, as also feedback from the public, feedback from intelligence will be taken. ਤੇ ਉਸ ਤੋਂ ਬਾਅਦ ਇਕੱਤੀ ਤੋਂ ਬਾਅਦ ਇੱਕ ਸਰਵੇ ਕੀਤਾ ਜਾਊਗਾ ਕਿ ਕਿੱਥੇ ਜਿਹੜੇ ਹੈਗੇ, ਕਿਹੜੇ ਕਿਹੜੇ ਅਫਸਰ ਜਿਹੜੇ ਹੈਗੇ ਜਿਨ੍ਹਾਂ ਨੇ ਵਧੀਆ ਕੰਮ ਕੀਤਾ ਤੇ ਕਿਹਨਾਂ ਨੇ ਜਿਹੜੇ ਜਿਹੜੇ ਡੈਫੀਸ਼ੀਐਂਟ ਪਾਏ ਗਏ। So accordingly appropriate rewards and punishments would be given. ਇੱਕ ਜਿਹੜਾ ਫੋਕਸ ਏਰੀਆ ਸਾਹਮਣੇ ਆਇਆ ਸੀਗਾ ਕਿ enforcement has to be on the big fish, the big ਉਸ ਉਸ ਦੇ ਲਈ we discussed mechanisms and techniques how to go after the big fish, ਉਹਨਾਂ ਦੀ ਟਰੈਕਿੰਗ ਕਿਵੇਂ ਕਰਨੀ ਹੈ, ਜਿਹੜੇ ਬੰਦੇ ਹੈਗੇ ਅ, ਅ, ਉਹਨਾਂ ਨੂੰ increasing use of technology as a force multiplier, because ਅਸੀਂ ਦੇਖਿਆ ਹੈਗਾ ਕਿ ਅੱਜ ਕੱਲ ਕਟਆਊਟਸ ਯੂਜ਼ ਹੁੰਦੇ ਹੈ, ਵਰਚੁਅਲ ਨੰਬਰਸ ਯੂਜ਼ ਕੀਤੇ ਜਾਂਦੇ ਹੈ। ਸੋ ਇੱਕ strategy using technical and human intelligence was devised. At the same time, jails would become a big focus of attention. ਜੇਲ੍ਹਾਂ ਦੇ ਵਿੱਚ ਜਿਹੜਾ ਜਿਹੜੀ ਡਰੱਗ ਟ੍ਰੇਡ ਜੇਲ੍ਹਾਂ ਦੇ ਵਿੱਚੋਂ ਚੱਲ ਰਹੀ ਹੈ, ਉਸ ਤੇ ਇੱਕ ਸੀਵੀਅਰ ਕ੍ਰੈਕਡਾਊਨ ਕੀਤਾ ਜਾਊਗਾ। ਜਿਹੜੇ ਸਾਡੇ ਸੱਤ ਸੌ ਪਚਵੰਜਾ ਹੌਟਸਪੌਟਸ ਹੈਗੇ ਸਟੇਟਸ ਦੇ ਵਿੱਚ, ਉਹਨਾਂ ਤੇ ਫੋਕਸ ਕਰਕੇ denial of access, denial of opportunity in the hotspots, ਸਾਰੇ ਡਿਪਾਰਟਮੈਂਟਸ ਨੂੰ ਨਾਲ ਲੈ ਕੇ, Punjab Health Department, other education department, there will be complete focus on integrated approach ਕਿ ਸਾਰੀ ਪੰਜਾਬ ਸਰਕਾਰ ਦੇ ਸਾਰੇ ਅਦਾਰੇ ਇਕੱਠੇ ਹੋ ਕੇ ਜਿਹੜਾ ਹੈਗਾ ਡੀ ਐਡਿਕਸ਼ਨ ਕੈਪੈਸਿਟੀ ਨੂੰ ਵਧਾਣਗੇ, ਰੀਹੈਬਿਲਿਟੇਸ਼ਨ ਕੈਪੈਸਿਟੀ ਨੂੰ ਵਧਾਣਗੇ ਤੇ ਇਸ ਨੂੰ ਸਕਿੱਲ ਡਿਵੈਲਪਮੈਂਟ ਨਾਲ ਲਿੰਕ ਕੀਤਾ ਜਾਊਗਾ। ਇਸ ਤੇ ਆਨਰੇਬਲ ਚੀਫ ਮਿਨਿਸਟਰ ਸਾਹਿਬ ਦੀ ਇੱਕ ਸਟ੍ਰੈਟਜੀ ਹੈਗੀ ਕਿ ਪੂਰੀ ਪੰਜਾਬ ਸਰਕਾਰ, ਸਾਰੇ ਅਦਾਰੇ ਪਬਲਿਕ ਨੂੰ ਨਾਲ ਲੈ ਕੇ ਇੱਕ ਇਸ ਨੂੰ ਮੁਹਿੰਮ ਦੇ ਤੌਰ ਤੇ ਜਿਹੜਾ ਹੈਗਾ ਇਸ ਨੂੰ ਅੱਗੇ ਲੈ ਕੇ ਜਾਣਗੇ ਤਾਂ ਕਿ ਪੰਜਾਬ ਨੂੰ ਹਰ ਮਾਇਨੇ 'ਚ ਨਸ਼ਾ ਮੁਕਤ ਕੀਤਾ ਜਾ ਸਕੇ। Any questions on this?
Sir, D G P ਸਾਹਿਬ ਨੇ ਗੱਲ ਕਹੀ ਹੈ ਕਿ ਜੋ ਕਾਰਵਾਈ ਹੋ ਰਹੀ ਹੈ ਛੋਟਿਆਂ ਤੇ ਹੋ ਰਹੀ ਹੈ, ਵੱਡਾ ਮਗਰਮੱਛ ਹਾਲ ਤੱਕ ਨਹੀਂ ਪਕੜਿਆ ਗਿਆ, ਉਸ ਨਾਲ ਨਸ਼ਾ ਖਤਮ ਨਹੀਂ ਹੋ ਸਕਦਾ। ਇਹ ਰਾਜਪਾਲ ਕਹਿੰਦੇ ਨੇ ਤੁਹਾਡੇ।
ਦੇਖੋ ਜੀ, ਜਿਹੜੀ ਫਿਗਰਸ ਹੈਗੀਆਂ, ਅ, ਚੁਹੱਤਰ ਸੌ ਚੌਦਾਂ ਐਫ ਆਈ ਆਰਾਂ ਦਰਜ ਹੋਈਆਂ, ਜਿਸ ਦੇ ਵਿੱਚ ਅਠਾਰਾਂ ਸੌ ਪਚੱਤਰ ਬੰਦੇ ਜਿਹੜੇ ਬਿਗ ਕੁਆਂਟੀਟੀ ਦੇ ਫੜੇ ਗਏ ਹੈਗੇ। ਕੱਲ ਵੀ ਜਿਵੇਂ ਮੈਂ ਕਿਹਾ ਸੀਗਾ ਕਿ ਜਿਹੜੀ ਸਾਡੀ ਕਨਵਿਕਸ਼ਨ ਰੇਟ ਨੱਬੇ ਪਰਸੈਂਟ ਹੈਗੀ, which is highest in the country, ਜਿਸ ਦੇ ਵਿੱਚ ਸੱਤ ਸੌ ਚੁਤਾਲੀ ਕਨਵਿਕਸ਼ਨਸ ਹੋਈਆਂ ਹੈ। ਇਹ ਸਟੇਟ ਗਵਰਨਮੈਂਟ ਦੀ ਇੱਕ ਬਹੁਤ ਵੱਡੀ ਉਪਲਬਧੀ ਹੈ, ਜਿਸ ਦੇ ਵਿੱਚ ਇੱਕ ਸੌ ਚੁਤਾਲੀ ਕਨਵਿਕਸ਼ਨਸ ਹੈਗੀਆਂ for more than ten years. So a very strong and concerted action has been taken against big fish.